ਹੁਣ ਕੱਲ ਰਿਕਾਰਡਿੰਗ ਵੀਡੀਓ ਪਾਈ ਵੀ ਸਾਰਿਆਂ ਨੂੰ ਯਾਰ, ਦਿਖੀ ਨਹੀਂ ਕਿਤੇ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਬੇਲੇ ਦੀ ਸੰਗਤ ਵੱਲੋਂ, ਬੇਲੇ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਸਮੂਹ ਨਗਰ ਦੇ ਸਹਿਯੋਗ ਨਾਲ ਜਿਹੜਾ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਨੌਜਵਾਨਾਂ ਦੀ ਸੇਵਾ ਸਦਕਾ ਲੰਗਰ ਸ਼ੁਰੂ ਕੀਤਾ ਜੀ। ਸੋ ਹੁਣ ਆਪਾਂ ਨੂੰ ਦੋਸਤੋ ਜਗ੍ਹਾ ਜਿਹੜੀ ਨਵੀਂ ਮਿਲੀ ਹੈ, ਉਸ ਜਗ੍ਹਾ ਦੀ ਸਫਾਈ ਕਰਨ ਦੇ ਲਈ ਸੋ ਦੇਖੋ ਸਾਡੇ ਸੇਵਾਦਾਰ ਨੌਜਵਾਨ ਵੀਰ ਹੁਣ ਤਿਆਰ ਆ। ਸੋ ਅੱਜ ਉਹਦੀ ਸਫਾਈ ਕਰਨੀ ਆ।
ਆ ਗਿਆ, ਆ ਗਿਆ।
ਸਾਰੇ ਜਿੰਨਾ ਵੀ ਗਰਾਊਂਡ ਆ ਉਹ ਉੱਥੇ ਬਹੁਤ ਘਾਹ ਫੂਸ ਹੋਇਆ ਪਿਆ, ਦਰਖਤ ਉੱਗੇ ਹੋਏ ਆ ਤੇ ਇੱਟਾਂ ਰੋੜੇ ਬਹੁਤ ਪਏ ਆ।
ਹੈਲੋ ਯਾਰ, ਰਾਤ ਤੂੰ ਤਾਂ ਮੈਨੂੰ ਕਹਿੰਦਾ ਪੈਸੇ ਨਹੀਂ ਹੈਗੇ, ਤੂੰ ਕਹਿੰਦਾ ਰਾਤ ਨਾਲੋਂ ਘੱਟ ਪ੍ਰਾਈਸ ਹੋਊ।
ਸੋ ਦੇਖੋ ਜੀ, ਹੁਣ ਉਹਦੀ ਸਫਾਈ ਕਰਨ ਲਈ ਅਸੀਂ ਜਾ ਰਹੇ ਹਾਂ। ਸੋ ਬਲੌਗ ਦੇ ਨਾਲ ਬਣੇ ਰਹੋ।
ਮੈਂ ਕੋਈ ਗੱਲ ਨਹੀਂ, ਸਮਾਂ ਬੜਾ ਬਲਵਾਨ।
ਅੱਗੇ ਜਾ ਕੇ ਤੁਹਾਨੂੰ ਸਾਰਾ ਏਰੀਆ ਵੀ ਆਪਾਂ ਦਰਸ਼ਨ ਕਰਾਵਾਂਗੇ ਤੇ ਸਾਫ਼ ਸਫਾਈ ਕਰਕੇ ਉਸ ਤੋਂ ਬਾਅਦ ਵੀ
ਉਹ ਕਾਕਾ ਕਿੱਥੇ ਗੱਲ ਕਰਾਉਣਾ? ਚੱਲੀਏ।
ਸਾਰੀ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਲੋ ਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਇਸ ਜਗ੍ਹਾ ਤੇ ਜਿੱਥੇ ਆਪਣੇ ਬੇਲੇ ਵਾਲਿਆਂ ਵੱਲੋਂ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਲੰਗਰ ਦੀ ਜਿਹੜੀ ਪਰੰਪਰਾ ਇੱਥੇ ਸ਼ੁਰੂ ਹੋਣੀ ਹੈ ਜੀ। ਸੋ ਜਿਹੜੀ ਹੁਣ ਨਵੇਂ ਸਿਰੇ ਤੋਂ ਸ਼ੁਰੂ ਹੋਣੀ ਹੈ। ਸੋ ਪਹਿਲਾਂ ਤਾਂ ਆਪਾਂ ਨੂੰ ਹਸਪੀਟਲ ਦੇ ਕੋਲ ਜਗ੍ਹਾ ਮਿਲ ਜਾਂਦੀ ਸੀ, ਹਸਪੀਟਲ ਸ਼ੁਰੂ ਹੋਣ ਕਰਕੇ ਹੁਣ ਆਪਾਂ ਨੂੰ ਆਹ ਜਗ੍ਹਾ ਮਿਲੀ ਹੈ ਸ਼੍ਰੀ ਚਮਕੌਰ ਸਾਹਿਬ ਦੀ ਕਮੇਟੀ ਵੱਲੋਂ। ਧੰਨਵਾਦ ਆ ਭੁਪਿੰਦਰ ਸਿੰਘ ਭੂਰਾ ਜੀ ਦਾ, ਜਿਨ੍ਹਾਂ ਨੇ ਇੱਕ ਵਾਰ ਕਹਿਣ 'ਚ ਇਹ ਜਗ੍ਹਾ ਸਾਨੂੰ ਪ੍ਰੋਵਾਈਡ ਕਰਵਾਈ, ਤੇ ਧੰਨਵਾਦ ਆ ਜੀ ਡਾਕਟਰ ਘੁੰਮਣ ਸਾਹਿਬ ਦਾ, SMO ਘੁੰਮਣ ਸਾਹਿਬ, ਜਿਨ੍ਹਾਂ ਨੇ ਸਾਡੇ ਨਾਲ ਘੁੰਮ ਕੇ ਸਾਨੂੰ ਇਹ ਚਾਬੀ ਦਿੱਤੀ ਜੀ। ਸੋ ਬਹੁਤ ਬਹੁਤ ਧੰਨਵਾਦ ਹੈ। ਲੋ ਦੋਸਤੋ, ਬੇਲੇ ਦੇ ਨੌਜਵਾਨਾਂ ਨੇ ਆ ਕੇ ਮਚਾ ਦਿੱਤੀ ਹੈ ਧੂਮ ਧੂਮ ਧੂਮ। ਸੋ ਇਸ ਜਗ੍ਹਾ ਤੇ ਲੱਗਣਾ ਦੋਸਤੋ ਆਪਣਾ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਬੇਲੇ ਵਾਲਿਆਂ ਵੱਲੋਂ ਲੰਗਰ। ਸੋ ਨੌਜਵਾਨਾਂ ਨੇ ਦੇਖੋ ਜੀ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਹੈ। ਸੋ ਟੈਂਟ ਲਾਉਣ ਲਈ ਜਿਹੜੇ ਫਾਲਤੂ ਦੇ ਪੇੜ ਪੌਦੇ ਆ, ਸਿਰਫ ਉਹਨਾਂ ਦੀ ਕਟਾਈ ਕੀਤੀ ਜਾ ਰਹੀ ਹੈ। ਜਿਹੜੇ ਫਲਾਂ ਵਾਲੇ ਪੌਦੇ ਆ ਜਾਂ ਦਰਖਤ ਹੈ, ਉਹਨਾਂ ਨੂੰ ਬਚਾਇਆ ਜਾਊਗਾ ਜੀ। ਸੋ ਆ ਦੇਖੋ, ਆਹ ਸਾਰੀ ਸਾਫ਼ ਸਫਾਈ ਹੋਣੀ ਹੈ। ਸੋ ਸਾਡੀ ਅੱਧੀ ਟੀਮ ਆ ਰਹੀ ਹੈ, ਅੱਧੀ ਟੀਮ ਇੱਥੇ ਪਹੁੰਚ ਚੁੱਕੀ ਹੈ ਜੀ।
ਹਾਂ ਹਾਂ, ਤੁਹਾਡੇ ਹੈ ਨਹੀਂ ਕੁਹਾੜਾ
ਤੁਹਾਡੇ ਹੈ ਨਹੀਂ ਉਹਦਾ ਲੋਕਾਂ ਦਾ ਮਨ ਹੈਗਾ।
ਹੈ ਨਹੀਂ ਯਾਰ।
ਰੰਗ ਤੇ ਬੁਰਸ਼ ਹੈਗੇ ਆ।
ਹੋਰ ਹੈਗੇ ਰੰਗ ਵਾਲੇ? ਤੂੰ ਕਿੰਨੀ ਦੇਰ ਜਾਣਾ? ਉਹਨੂੰ ਨਾਲੇ ਲੈ ਆਈ ਇੱਥੇ ਕਿਸੇ ਦਾ ਸਮਾਨ ਸਮੂਨ ਵੀ ਆਊਗਾ ਕਿਤੇ ਗੁਆਂਢ ਗੁਆਂਢ।
ਲੋ ਜੀ ਸਾਧ ਸੰਗਤ ਜੀ, ਨੌਜਵਾਨਾਂ ਨੇ ਹਿੰਮਤ ਮਾਰ ਕੇ ਇਸ ਜਗ੍ਹਾ ਦੀ ਬਿਲਕੁਲ ਸਾਫ਼ ਸਫਾਈ ਕਰ ਦਿੱਤੀ ਹੈ ਜੀ, ਤੇ ਜਿਹੜੇ ਪੱਤੇ ਪੁੱਤੇ ਪਏ ਤੇ ਉਹਨਾਂ ਨੂੰ ਅੱਗ ਲਾ ਦਿੱਤੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਹੁਣ ਤੋਂ 2 ਘੰਟੇ ਪਹਿਲਾਂ ਇੱਥੇ ਵੜਨੇ ਨੂੰ ਦਿਲ ਨਹੀਂ ਸੀ ਕਰਦਾ, ਇੰਨਾ ਮਤਲਬ ਇੱਥੇ ਘਾਹ ਫੂਸ ਝਾੜ ਝੂੰਡ ਐਨੇ ਉੱਗੇ ਹੋਏ ਸੀ। ਸੋ ਦੇਖੋ, ਤੇ ਹੁਣ ਸਾਫ਼ ਸਫਾਈ ਕਰਕੇ ਹੁਣ ਪਿੰਡ ਨੂੰ ਲੱਗਿਆ ਰਵਾਨਾ ਹੋਣ। ਤੇ ਉਸ ਤੋਂ ਪਹਿਲਾਂ ਮੁੰਡਿਆਂ ਨੂੰ ਬਾਈ ਪਹਿਲਾਂ ਤਾਂ ਪਰੌਂਠੇ ਖਿਲਾਏ ਗਏ ਸੇਵਾਦਾਰਾਂ ਵੱਲੋਂ, ਚਾਹ ਪਿਲਾਈ ਗਈ, ਤੇ ਹੁਣ ਆ ਗਏ ਜੀ ਠੰਡੇ। ਹੁਣ ਠੰਡਾ ਪੀ ਕੇ ਨੌਜਵਾਨਾਂ ਦਾ ਚੜ੍ਹਿਆ ਹੋਇਆ ਥਕੇਵਾਂ ਉਤਾਰ ਕੇ ਹੁਣ ਜਾ ਰਹੇ ਆ ਆਪਣੇ ਘਰ ਨੂੰ ਵਾਪਸ। ਤੇ ਇੱਧਰ ਆ ਸਾਡੇ ਚੰਨਾ ਸਾਹਿਬ ਜੀ,
ਚੰਨੇ ਯਾਰ ਜੱਸੇ ਵੱਲ ਤੇ ਸੇਵਾ ਡੰਡੇ ਦੀ।
ਚੰਨਾ ਐਂਡ ਜੱਸਾ। ਸੋ ਦੇਖੋ ਜੀ,
ਨਮਕ ਬਹੁਤਾ ਨਾ ਹੋਵੇ।
ਲੋ ਜੀ ਦੋਸਤੋ, ਨੌਜਵਾਨਾਂ ਨੇ ਬਹੁਤ ਹੀ ਹਿੰਮਤ ਮਾਰ ਕੇ ਸਾਰੀ ਜਗ੍ਹਾ ਦੀ ਸਫਾਈ ਕਰ ਦਿੱਤੀ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਅੱਜ ਤੋਂ ਆਪਣੇ ਲੰਗਰ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ, ਕਿਉਂਕਿ ਜਿਸ ਜਗ੍ਹਾ ਤੇ ਲੰਗਰ ਲੱਗਣਾ ਉਸ ਜਗ੍ਹਾ ਦੀ ਅੱਜ ਐਤਵਾਰ ਹੈ ਜੀ, 30 ਨਵੰਬਰ ਹੈ, ਤੇ ਅੱਜ ਸਫਾਈ ਕਰ ਦਿੱਤੀ ਹੈ। ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਵਾਹਿਗੁਰੂ ਦਾ ਜੈਕਾਰਾ ਲਾ ਕੇ ਸਫਾਈਆਂ ਕਰਕੇ ਲੱਗੇ ਆ ਜੀ ਘਰ ਨੂੰ ਰਵਾਨਾ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਲੋ ਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਯੁਵਾ ਪੀੜ੍ਹੀ ਦੀ ਪਾਵਰ, ਸ਼ਰਧਾ, ਆਸਥਾ ਤੇ ਆਪਣੇ ਗੁਰੂ ਸਾਹਿਬਾਨਾਂ ਪ੍ਰਤੀ ਵਿਸ਼ਵਾਸ ਤੇ ਪਿਆਰ ਤੇ ਮੁਹੱਬਤ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।